ਸਮਾਂ ਇੰਨਾ ਮਾੜਾ ਵੀ ਕਿਸੇ ਨੂੰ ਜੇ ਆਪਾਂ ਕੋਈ ਮੋਟਰਸਾਈਕਲ, ਕਾਰ ਵੀ ਆਪਾਂ ਦਿੰਦੇ ਆ ਨਾ, ਉਹ ਵੀ ਦੇਣ ਦਾ ਸਮਾਂ ਨਹੀਂ ਹੈਗਾ।
ਹੂੰ। ਸਮਾਂ ਨਹੀਂ ਹੈਗਾ।
ਆਪਾਂ ਯਾਰਾਂ ਦੋਸਤਾਂ 'ਚ ਅੱਜ ਕੱਲ੍ਹ ਲੈ ਜਾਂਦੇ ਹਾਂ ਹੈ ਨਾ।
ਹਾਂ, ਇਹ ਹੈ ਸੱਚ ਹੈ। ਵੀ ਲੈ ਜਾ ਚੱਲ ਕੋਈ ਨਹੀਂ।
ਹਾਂ, ਮੈਂ ਸਿਰਫ ਇੱਕ ਮੋਟਰ ਜ਼ਿਆਦਾ ਸ਼ਾਰਟ 'ਚ ਹੀ ਦੱਸੂੰਗਾ। ਮੇਰਾ ਇੱਕ ਮੋਟਰਸਾਈਕਲ ਬੰਦਾ ਲੈ ਗਿਆ ਸੀ ਮੰਗ ਕੇ ਵੀ ਮੈਨੂੰ ਕੰਮ ਹੈ, ਉਹ ਮੈਂ ਡਿਟੇਲ 'ਚ ਨਹੀਂ ਜਾਂਦਾ।
ਅੱਛਾ। ਅੱਛਾ।
ਚਲੋ, ਉਹ ਮੋਟਰਸਾਈਕਲ ਜਦੋਂ ਸ਼ਾਮ ਤੱਕ ਮੁੜ ਕੇ ਨਹੀਂ ਆਇਆ, ਮੈਂ ਉਹਨੂੰ ਫੋਨ ਕੀਤਾ, ਉਹਦੇ ਨਾਲ ਮੇਰੀ ਲਾਸਟ ਗੱਲ ਹੋਈ ਆ ਵੀ ਕਹਿੰਦਾ ਵੀਰੇ ਦਸ ਮਿੰਟ 'ਚ ਆਇਆ ਮੈਂ। ਦਸ ਮਿੰਟ ਬਾਅਦ ਫੋਨ ਕੀਤਾ, ਉਹਦਾ ਫੋਨ ਸਵਿਚ ਆਫ ਹੋ ਗਿਆ ਬੰਦੇ ਦਾ।
ਠੀਕ ਹੈ।
ਮੈਂ ਉਹਦੇ ਘਰੇ ਚਲੇ ਗਿਆ, ਉਹਦੀ ਵਾਈਫ ਕਹਿੰਦੀ ਮੈਂ ਵੀ ਫੋਨ ਲਾਈ ਜਾਂਦੀ ਆ, ਲੱਗਦਾ ਨਹੀਂ, Switch off.
ਫੋਨ ਬੰਦ ਹੈ। ਹੂੰ।
ਉਹ ਮੇਰੇ ਫਾਦਰ ਸਾਹਿਬ ਬਾਹਰੋਂ ਆਏ ਹੋਏ ਸੀਗੇ, ਉਹ ਮੋਟਰਸਾਈਕਲ ਸਾਡੇ ਕੋਲ ਜੇ ਇੱਕ ਕਾਰ ਸੀ ਜਾਂ ਇੱਕ ਮੋਟਰਸਾਈਕਲ ਸੀ। ਪਾਪਾ ਨੇ ਹੁਣ ਕਿਤੇ ਆਉਣਾ ਜਾਣਾ ਸੀ, ਮੈਂ ਪਾਪਾ ਨੇ ਕਹਿਣਾ ਵੀ ਯਾਰ ਤੂੰ ਮੇਰੇ ਆਉਣਾ ਜਾਣਾ ਕਿਤੇ। ਫਾਦਰ ਸਾਹਿਬ ਮੇਰੇ ਨੇ ਵੀਹ ਸਾਲ ਬਾਹਰ ਹੀ ਜੌਬ ਕੀਤੀ ਆ, ਉਹ ਛੁੱਟੀ ਆਏ ਹੋਏ ਸੀਗੇ। ਮੈਂ ਉਹਨਾਂ ਦੇ ਘਰੇ ਚਲੇ ਗਿਆ, ਉੱਥੇ ਮੇਰਾ ਬੁਲ ਉਹਦੇ ਫਾਦਰ ਦੇ ਪੈਗ ਲੱਗੇ ਹੋਏ ਸੀ, ਮੇਰਾ ਬੁਲ ਬੁਲਈਆ ਹੋ ਗਿਆ। ਉਹਨਾਂ ਦਾ ਕਿਤੇ ਕੁੱਤਾ ਆਇਆ, ਉਹ ਮੈਨੂੰ ਵੱਢਣ ਵਾਸਤੇ ਪਿਆ ਜਿਵੇਂ, ਉਹ ਮਾੜਾ ਮੋਟਾ ਲੜਨ ਭਿੜਨ ਕਰਕੇ ਕਿਰਪਾਨ ਕਿਰਪੂਨ ਗੱਡੀ ਰੱਖਦੇ ਸੀ, ਉਹ ਮੈਂ ਕੱਢ ਕੇ ਕਿਰਪਾਨ ਕੁੱਤੇ ਦੇ ਮਾਰਤੀ।
ਅੱਛਾ।
ਕੁੱਤੇ ਦੇ ਕਿਰਪਾਨ ਵੱਜੀ ਹੋਈ, ਉਹਨਾਂ ਨੇ ਇੱਕ ਧਾਰਨਾ ਮਨ 'ਚ ਬਣਾ ਲਈ। ਉਹ ਜਦੋਂ ਹਫ਼ਤੇ ਬਾਅਦ ਨਾ ਉਹਨਾਂ ਦੇ ਮੁੰਡੇ ਦੀ ਲਾਸ਼ ਲੱਭ ਗਈ, ਹਫ਼ਤੇ ਬਾਅਦ ਨਹਿਰ 'ਚੋਂ ਉਹ ਮੁੰਡੇ ਦੀ, ਹਾਂ ਹਾਂ ਉਹਦੀ ਲਾਸ਼ ਮਿਲ ਗਈ ਹਫ਼ਤੇ ਬਾਅਦ ਉਸ ਮੁੰਡੇ ਦੀ।
ਜਿਹੜੇ ਮੁੰਡੇ ਨੂੰ ਤੁਸੀਂ ਮੋਟਰਸਾਈਕਲ ਦਿੱਤਾ ਸੀ।
ਹਫ਼ਤੇ ਬਾਅਦ ਉਹਦੀ ਲਾਸ਼ ਮਿਲ ਗਈ। ਉਹਦੇ ਘਰਦਿਆਂ ਨੇ ਚੱਕ ਕੇ ਮੇਰਾ ਨਾਂ ਲਿਖਾਤਾ ਵੀ ਸਾਡਾ ਬਾਈ ਨੇ ਮੇਰਾ ਨਾਂ ਦੇ ਦਿੱਤਾ, ਇੱਕ ਮੇਰੇ ਦੋਸਤ ਦਾ, ਵੀ ਸਾਡਾ ਤਾਂ ਬੰਦਾ ਇਹਨੇ ਮਾਰਿਆ। ਉਹ ਮੈਂ ਚਾਰ ਸਾਲ ਮੈਂ ਕੇਸ ਭੁਗਤਿਆ ਜੀ, ਚਾਰ ਸਾਲ ਬਾਅਦ ਮੈਨੂੰ ਕੋਰਟ ਨੇ ਬਰੀ ਕੀਤਾ। ਪਰ ਉਹ ਮੇਰੀ ਜ਼ਿੰਦਗੀ ਦਾ ਜਾਣੀ ਮੈਂ ਕਹਿ ਸਕਦਾ ਵੀ ਇੱਕ ਵੱਡਾ ਖਰਾਬ ਹੋਣ ਦਾ ਕਾਰਨ ਉਹ ਸੀਗਾ। ਜੇਲ੍ਹ 'ਚ ਗਿਆ, ਪੁਲਿਸ ਨੇ ਇੰਟਰੋਗੇਟ ਬਹੁਤ ਕੀਤਾ ਮੈਨੂੰ ਉਦੋਂ।